ਹਾਂਜੀ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਜੀ ਬਾਸਮਤੀ ਦੇ ਪੰਦਰਾਂ ਜ਼ੀਰੋ ਨੌ ਤੇ ਸੋਲਾਂ ਬਾਨਵੇਂ ਤੇ ਅਠਾਰਾਂ ਸੰਤਾਲੀ ਦੇ ਕੀ ਰੇਟ ਨੇ, ਕਿਉਂਕਿ ਪੰਜਾਬ ਦੀਆਂ ਮੰਡੀਆਂ 'ਚ ਜਿਹੜਾ ਝੋਨਾ ਆ ਚੁੱਕਿਆ ਤੇ ਵੱਖ-ਵੱਖ ਮੰਡੀਆਂ 'ਚ ਕੀ ਰੇਟ ਰਹੇ ਨੇ। ਰੇਟ ਬਾਸਮਤੀ ਤੇ ਫਿਲਹਾਲ ਬਹੁਤ ਵਧੀਆ ਚੱਲ ਰਹੇ ਨੇ ਤੇ ਬਹੁਤ ਵਧੀਆ ਅੱਗੇ ਆਉਣ ਵਾਲੇ ਟਾਈਮ 'ਚ ਵੀ ਇਹਦੇ ਬਹੁਤ ਸੋਹਣੇ ਰੇਟ ਦੇਖਣ ਨੂੰ ਮਿਲਣਗੇ। ਹਾਂਜੀ ਕਿਸਾਨ ਵੀਰੋ, ਅੱਜ ਤਰੀਕ ਹੋ ਚੁੱਕੀ ਹੈ ਜੀ ਨੌ ਨੌ ਤਰੀਕ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਅੱਜ ਦੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਜੀ ਜਿਹੜੇ ਪੰਜਾਬ ਦੀਆਂ ਮੰਡੀਆਂ 'ਚ ਝੋਨਾ ਆਇਆ ਤੇ ਪੰਦਰਾਂ ਜ਼ੀਰੋ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਤੇ ਇਹਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਬਟਾਲਾ ਮੰਡੀ ਦੀ। ਪੰਜਾਬ ਦੀ ਮੰਡੀ 'ਚ ਪੰਦਰਾਂ ਜ਼ੀਰੋ ਨੌ ਵਿਕਿਆ ਜੀ ਜਿਹੜਾ, ਕੱਲ੍ਹ ਦਾ ਰੇਟ ਹੈਗਾ ਪੈਂਤੀ ਸੌ ਰੁਪਏ, ਤੇ ਅੱਜ ਦਾ ਜਿਹੜਾ ਪੰਦਰਾਂ ਜ਼ੀਰੋ ਨੌ ਅੱਜ ਵਿਕਿਆ ਜੀ ਸੈਂਤੀ ਸੌ ਰੁਪਏ ਜਿਹੜਾ ਟੌਪ ਦਾ ਰੇਟ ਲੱਗਿਆ। ਅੱਗੇ ਗੱਲ ਕਰਦੇ ਹਾਂ ਜੀ ਭਗਤਾਂ ਵਾਲਾ ਮੰਡੀ ਜਿਹੜੀ ਅੰਮ੍ਰਿਤਸਰ 'ਚ, ਪੰਦਰਾਂ ਜ਼ੀਰੋ ਨੌ ਵਿਕਿਆ ਜੀ ਪੈਂਤੀ ਸੌ ਬੱਤੀ ਰੁਪਏ ਅੱਜ ਦਾ ਰੇਟ ਵਿਕਿਆ ਜੀ। ਪੰਦਰਾਂ ਜ਼ੀਰੋ ਨੌ ਦਾ ਜਿਹੜਾ ਰੇਟ ਕੱਲ੍ਹ ਰਿਹਾ ਸੀ ਛੱਤੀ ਸੌ ਰੁਪਏ। ਅਤੇ ਉਸ ਤੋਂ ਬਾਅਦ ਜਿਹੜਾ ਸੋਲਾਂ ਬਾਨਵੇਂ ਵਿਕਿਆ ਜੀ ਭਗਤਾਂ ਵਾਲਾ ਮੰਡੀ 'ਚ ਅੰਮ੍ਰਿਤਸਰ 'ਚ ਪੈਂਤੀ ਸੌ ਵੀਹ ਰੁਪਏ ਸੋਲਾਂ ਬਾਨਵੇਂ ਦਾ ਰੇਟ ਨਿਕਲਿਆ ਜੀ। ਬਹੁਤ ਸੋਹਣਾ ਰੇਟ ਚੱਲ ਰਿਹਾ। ਅੱਗੇ ਗੱਲ ਕਰਦੇ ਹਾਂ ਜੀ ਕਰਨਾਲ ਮੰਡੀ ਦੀ। ਕਰਨਾਲ ਮੰਡੀ 'ਚ ਪੰਦਰਾਂ ਜ਼ੀਰੋ ਨੌ ਵਿਕਿਆ ਜੀ ਤੇਤੀ ਸੌ ਰੁਪਏ, ਅਤੇ ਪੰਦਰਾਂ ਜ਼ੀਰੋ ਨੌ ਦਾ ਕਰਨਾਲ ਮੰਡੀ 'ਚ ਕੱਲ੍ਹ ਦਾ ਰੇਟ ਸੀ ਬੱਤੀ ਸੌ ਰੁਪਏ। ਗੜ੍ਹ ਮੁਕਤੇਸ਼ਵਰ ਜਿਹੜਾ ਯੂਪੀ ਦੀ ਮੰਡੀ ਆ, ਉੱਥੇ ਪੰਦਰਾਂ ਜ਼ੀਰੋ ਨੌ ਵਿਕਿਆ ਜੀ ਬੱਤੀ ਸੌ ਇਕਵੰਜਾ ਰੁਪਏ, ਅਤੇ ਕੱਲ੍ਹ ਦਾ ਰੇਟ ਸੀ ਬੱਤੀ ਸੌ ਪਝੱਤਰ ਰੁਪਏ। ਜਿਹੜੀ ਕੁਛ ਇਹਦੇ ਰੇਟ 'ਚ ਕਮੀ ਦੇਖਣ ਨੂੰ ਮਿਲੀ ਆ। ਅੱਗੇ ਗੱਲ ਕਰਦੇ ਹਾਂ ਜੀ ਪਾਤੜਾਂ ਮੰਡੀ ਦੀ। ਪਾਤੜਾਂ ਮੰਡੀ 'ਚ ਪੰਦਰਾਂ ਜ਼ੀਰੋ ਨੌ ਦਾ ਰੇਟ ਲੱਗਿਆ ਜੀ ਚੌਂਤੀ ਸੌ ਰੁਪਏ। ਅੱਗੇ ਕੋਟਕਪੂਰਾ ਮੰਡੀ ਦੀ ਗੱਲ ਕਰੀਏ ਤਾਂ ਕੋਟਕਪੂਰਾ ਮੰਡੀ 'ਚ ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਜੀ ਇਕੱਤੀ ਸੌ ਪਚਾਨਵੇਂ ਰੁਪਏ, ਅਤੇ ਸੋਲਾਂ ਬਾਨਵੇਂ ਦਾ ਰੇਟ ਲੱਗਿਆ ਜੀ ਪੈਂਤੀ ਸੌ ਸੱਠ ਰੁਪਏ। ਅੱਗੇ ਗੱਲ ਕਰਦੇ ਹਾਂ ਤਰਨਤਾਰਨ ਮੰਡੀ 'ਚ। ਤਰਨਤਾਰਨ ਮੰਡੀ 'ਚ ਸੋਲਾਂ ਬਾਨਵੇਂ ਦਾ ਰੇਟ ਲੱਗਿਆ ਜੀ ਪੈਂਤੀ ਸੌ ਅੱਸੀ ਰੁਪਏ। ਇਹ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ, ਅਤੇ ਡੇਲੀ ਡੇਲੀ ਜਿੰਨੀ ਕੁ ਅਪਡੇਟ ਆਪਣੇ ਕੋਲ ਆਉਂਦੀ ਆ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹਾਂ। ਅਤੇ ਫਿਲਹਾਲ ਆਉਣ ਵਾਲੇ ਸਮੇਂ 'ਚ ਜਿਹੜੇ ਬਾਸਮਤੀ ਦੇ ਰੇਟ ਬਹੁਤ ਸੋਹਣੇ ਦੇਖਣ ਨੂੰ ਮਿਲਣਗੇ। ਵਿੱਚ ਬਹੁਤ ਵੀਰਾਂ ਦੇ ਕਮੈਂਟ ਆਉਂਦੇ ਨੇ ਅਤੇ ਚੌਦਾਂ ਜ਼ੀਰੋ ਇੱਕ ਦਾ ਜਿਹੜੇ ਵੀ ਕੀ ਰੇਟ ਚੱਲ ਰਿਹਾ। ਫਿਲਹਾਲ ਹਜੇ ਚੌਦਾਂ ਜ਼ੀਰੋ ਇੱਕ ਨਹੀਂ ਆਈ ਮੰਡੀਆਂ 'ਚ, ਅਤੇ ਜਦੋਂ ਵੀ ਮੰਡੀਆਂ ਦੇ ਵਿੱਚ ਚੌਦਾਂ ਜ਼ੀਰੋ ਇੱਕ ਆਈ ਤਾਂ ਆਪਾਂ ਤੁਹਾਡੇ ਨਾਲ ਰੇਟ ਜ਼ਰੂਰ ਸਾਂਝੇ ਕਰਾਂਗੇ। ਅਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਜਿਹੜੀ ਵੀਡੀਓ ਪਹੁੰਚਦੀ ਰਹੇ। ਆਪਣੇ ਡੇਲੀ ਡੇਲੀ ਜਿਹੜੀ ਅਪਡੇਟ ਬਾਸਮਤੀ ਦੇ ਰੇਟਾਂ 'ਤੇ ਆਉਂਦੀ ਰਹਿੰਦੀ ਹੈ। ਕੱਲ੍ਹ ਨੂੰ ਨਵੀਂ ਅਪਡੇਟ ਲੈ ਕੇ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।